ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ ਸਾਢੇ 20 ਬ੍ਰੈਸਟ ਵਾਲਿਆਂ ਦਾ ਤੀਰਾ ਕਿੰਨਾ ਰੱਖਣਾ ਤੇ ਆਪਾਂ ਮੋਢਾ ਕਿੰਨਾ ਰੱਖਣਾ, ਠੀਕ ਹੈ ਜੀ। ਇਹਨਾਂ ਦਾ ਜਿਹੜਾ ਤੀਰਾ ਗਾ ਉਹ ਆਪਾਂ ਨੇ 6.5 ਰੱਖਣਾ, ਠੀਕ ਹੈ, ਤੇ ਮੋਢਾ ਰੱਖਣਾ ਗਾ ਆਪਾਂ ਨੇ 7.5, ਠੀਕ ਹੈ ਜੀ। ਇਧਰੋਂ ਆਪਾਂ ਨੇ ਅੱਧਾ ਇੰਚ ਘਟਾ ਕੇ ਰੱਖਣਾ ਹੈ, ਇਧਰੋਂ ਆਪਾਂ ਨੇ 6 ਰੱਖਣਾ ਹੈਗਾ, ਤਾਂ ਕਿ ਇੱਥੇ ਨਾ ਫਿਰ ਖਿੱਚ ਨਹੀਂ ਪੈਂਦੀ ਹੈਗੀ, ਠੀਕ ਹੈ ਜੀ। ਤੇ ਆਪਣੇ ਅੱਧੇ ਇੰਚ ਦੀ ਜਿਹੜੀ ਇੱਥੇ ਕਾਟ ਪਾ ਲੈਣੀ ਹੈਗੀ, ਠੀਕ ਹੈ। ਇਧਰੋਂ 3.5 ਤੇ ਆਪਾਂ ਨੇ ਮਾਰਕ ਕਰ ਲਿਆ, ਤੇ ਜਿਹੜੀ ਆਪਾਂ ਨੇ ਫਰੰਟ ਕਾਟ ਪਾਉਣੀ ਆ ਉਹ 1 ਤੇ ਪਾਉਣੀ, ਜਿਹੜੀ ਬੈਕ ਪਾਉਣੀ ਆ ਉਹ ਪਾਉਣੀ ਆ 2 ਤੇ, ਠੀਕ ਹੈ ਜੀ। ਫਿਰ ਇਹਨੂੰ ਇਦਾਂ ਮੈਚ ਕਰ ਲਿਆ। ਆਹ ਥੋੜੀ ਜਿਹੀ ਤੁਸੀਂ ਨੇ ਬਾਹਰ ਨੂੰ ਰੱਖ ਕੇ ਇਦਾਂ ਕਾਟ ਪਾਉਣੀ ਆ, ਠੀਕ ਹੈ। ਤੇ ਆਪਾਂ ਨੇ ਜਿਹੜੀ ਇਹਨਾਂ ਦੀ ਪਲੇਟ ਨੇਗੀਆਂ ਉਹ ਪਾਉਣੀਆਂ ਨੇ 12.5 ਤੇ, ਤੇ ਜਿਹੜਾ ਇਹਨਾਂ ਦਾ ਜਿਹੜਾ ਗੈਪ ਰੱਖਣਾ ਉਹ ਆਪਾਂ ਰੱਖਾਂਗੇ 3.5। 3 ਵੀ ਰੱਖ ਸਕਦੇ ਹੋ ਤੁਸੀਂ, ਪਰ ਆਪਾਂ ਇਹਨਾਂ ਦਾ 3.5 ਰੱਖਾਂਗੇ, ਠੀਕ ਹੈ ਜੀ। ਤੇ ਜਿਹੜੀ ਇਹਦੀ ਲੰਬਾਈ ਆ ਉਹ ਆਪਾਂ ਰੱਖਾਂਗੇ 7, ਠੀਕ ਹੈ ਜੀ। ਇਦਾਂ 7 ਤੇ ਤੁਸੀਂ ਨਿਸ਼ਾਨੀ ਲਾ ਲਓ। ਜਿਹੜੀ ਇਹਨਾਂ ਦੀ ਆਹ ਪਲੇਟ ਹੈ, ਇਧਰੋਂ ਆਪਾਂ ਜਿਹੜਾ ਗੈਪ ਹੈ ਉਹ ਆਪਾਂ ਰੱਖਾਂਗੇ 2.5 ਤੇ ਇਧਰੋਂ ਰੱਖਾਂਗੇ 2, ਠੀਕ ਹੈ। ਤੇ ਇਧਰੋਂ ਆਪਾਂ 3.5, 7 ਤੇ ਦਾ ਮਾਰਕ ਕਰਕੇ ਇਹਨੂੰ ਇਦਾਂ ਮੈਚ ਕਰ ਦੇਣਾ ਤੁਸੀਂ ਨੇ, ਠੀਕ ਹੈ ਜੀ। ਇਧਰੋਂ ਤੁਸੀਂ ਇਹਦੇ ਨਾਲ ਇਦਾਂ ਮੈਚ ਕਰ ਦੇਣਾ ਗਾ, ਠੀਕ ਹੈ। ਇਹ ਨੇ ਕਿ ਆਪਣੇ ਸਾਢੇ 20 ਬ੍ਰੈਸਟ ਵਾਲੇ ਦੀਆਂ ਕਾਟਾਂ। Thank you.